ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਤੇ ਸਾਡੇ ਵਿਚਕਾਰ ਅੱਜ ਪਹੁੰਚੇ ਵਿਸ਼ੇਸ਼ ਤੌਰ ਤੇ ਮੰਗਲ ਮੱਤਾ ਜੀ ਤੇ ਨਾਲ ਉਹਨਾਂ ਦੇ ਮੈਡਮ ਬੀਰਜੀਤ ਕੌਰ ਮੋਹਾਲੀ ਮੰਚ ਵੱਲੋਂ ਆਏ ਨੇ। ਬੜੀ ਸੋਹਣੀ ਸਕਿੱਟ ਯੁੱਧ ਨਸ਼ਿਆਂ ਵਿਰੁੱਧ ਤਹਿਤ ਅਸੀਂ ਬੋਲਾਂਗੇ ਸੱਚ, ਕਿਉਂਕਿ ਸਾਡਾ ਸੱਚ ਬੋਲਣਾ ਹੱਕ, ਅਸੀਂ ਬੋਲਾਂਗੇ ਸੱਚ। ਇਹਨਾਂ ਨੇ ਸੱਚ ਬੋਲਿਆ। ਦੇਖੋ ਕਿੰਨੀ ਐਨਰਜੀ ਦੇ ਨਾਲ ਇਹ ਨੁੱਕੜ ਨਾਟਕ ਹੈ। ਨੁੱਕੜ ਨਾਟਕ ਦੀ ਇਹੀ ਖਾਸੀਅਤ ਹੁੰਦੀ ਹੈ, ਨਾ ਉਹਦੇ ਵਾਸਤੇ ਸਟੇਜ ਦੀ ਲੋੜ ਹੁੰਦੀ ਹੈ, ਨਾ ਬਹੁਤੇ ਕਲਾਕਾਰ ਦੀ ਲੋੜ ਹੁੰਦੀ ਹੈ। ਉਹੀ ਦੋ ਕਲਾਕਾਰ ਵਾਰੀ-ਵਾਰੀ ਭੈਣ ਦਾ ਰੂਪ ਵੀ ਉਹ ਵੀਰਜੀਤ ਕੌਰ ਨੇ ਨਿਭਾਇਆ, ਉਹ ਨਸ਼ਾ ਵੇਚਣ ਵਾਲੀ ਦਾ ਵੀ ਉਹਨਾਂ ਨੇ ਰੋਲ ਨਿਭਾਇਆ, ਤੇ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਵੀ ਹੈਪੀ ਦਾ ਰੋਲ ਵੀ ਨਿਭਾਇਆ, ਉਹਦੇ ਦੋਸਤ ਦਾ ਰੋਲ ਵੀ ਨਿਭਾਇਆ। ਤੇ ਇਸ ਤਰੀਕੇ ਨਾਲ ਸਾਰੇ ਕਲਾਕਾਰ, ਦੋ ਕਲਾਕਾਰ ਹੀ ਵੱਖ-ਵੱਖ ਜਿਹੜੇ ਹੈਗੇ ਆ ਰੋਲ ਅਦਾ ਕਰਦੇ ਨੇ। ਇੱਕ ਬਹੁਤ ਔਖਾ ਕੰਮ ਹੁੰਦਾ ਹੈ, ਕਿਉਂਕਿ ਕੋਈ ਡਰੈਸ ਨਹੀਂ ਚੇਂਜ ਕਰਨੀ, ਕੋਈ ਪਰਦਾ ਨਹੀਂ, ਕੋਈ ਲਾਈਟਿੰਗ ਸਿਸਟਮ ਨਹੀਂ, ਕੋਈ ਮਾਈਕ ਸਿਸਟਮ ਨਹੀਂ, ਤੇ ਬਾਹਰ ਦੂਜਿਆਂ ਦੇ ਪਾਰਟ ਅਦਾ ਕਰਨੇ, ਉਸ ਹਿਸਾਬ ਨਾਲ ਐਕਟਿੰਗ ਕਰਨੀ ਬਹੁਤ ਔਖਾ ਕੰਮ ਹੁੰਦਾ। ਸੋ ਇਹਨਾਂ ਨੇ ਬੜੀ ਐਨਰਜੀ ਦੇ ਨਾਲ ਪੂਰੀ ਹਰ ਬੰਦੇ ਤੱਕ ਆਵਾਜ਼ ਜਾਂਦੀ ਸੀ ਇਹਨਾਂ ਦੀ। ਮਾਈਕ ਦੀ ਮੈਂ ਸੋਚਿਆ ਵੀ ਲੋੜ ਹੀ ਨਹੀਂ, ਇਹਨਾਂ ਨੂੰ ਕੋਈ ਮਾਈਕ ਦੀ ਲੋੜ ਨਹੀਂ। ਦੇਖੋ, ਇਹਨਾਂ ਨੇ ਗੋਲ ਚੱਕਰ ਵੀ ਨਹੀਂ ਬਣਾਇਆ, ਇਹਨਾਂ ਨੇ ਸਾਹਮਣੇ ਕੀਤਾ, ਪਰ ਫਿਰ ਵੀ ਆਵਾਜ਼ ਹਰ ਬੱਚੇ ਤੱਕ ਗਈ। ਅੱਜ ਦਾ ਜੋ ਸੁਨੇਹਾ ਇਹ ਲੈ ਕੇ ਆਏ ਨੇ, ਨਸ਼ਿਆਂ ਦੇ ਮਾੜੇ ਨਤੀਜੇ ਤੁਹਾਨੂੰ ਦੱਸੇ ਨੇ। ਇਹ ਗੱਲ ਬਿਲਕੁਲ ਸੱਚ ਹੈ, ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਜਿਸ ਨੇ ਵੀ ਨਸ਼ਾ ਕੀਤਾ, ਉਹਦਾ ਘਰ ਬਰਬਾਦ ਹੋਇਆ ਹੈ। ਨਸ਼ੇ ਸਾਰੇ ਹੀ ਮਾੜੇ ਨੇ। ਨਸ਼ੇ ਦਾ ਮਤਲਬ ਹੁੰਦਾ ਓਵਰਡੋਜ਼। ਓਵਰਡੋਜ਼ ਹਰ ਕਾਸੇ ਚੀਜ਼ ਦੀ ਮਾੜੀ ਹੈ। ਨਸ਼ਾ ਚਾਹੇ ਧਰਮ ਦਾ ਹੋਵੇ, ਨਸ਼ਾ ਚਾਹੇ ਸ਼ਰਾਬ ਦਾ ਹੋਵੇ, ਨਸ਼ਾ ਚਾਹੇ ਅਫੀਮ ਦਾ ਹੋਵੇ, ਨਸ਼ਾ ਚਾਹੇ ਚਰਸ ਦਾ ਹੋਵੇ, ਨਸ਼ਾ ਚਾਹੇ ਗਾਂਜੇ ਦਾ ਹੋਵੇ, ਨਸ਼ਾ ਚਾਹੇ ਚਿੱਟੇ ਦਾ ਹੋਵੇ, ਨਸ਼ੇ ਸਾਰੇ ਮਾੜੇ ਨੇ। ਪਰ ਸਾਰਿਆਂ ਨਾਲੋਂ ਨਸ਼ਾ ਘਾਤਕ ਜਿਹੜਾ ਅੱਜ ਚੱਲ ਰਿਹਾ ਹੈ, ਸਿੰਥੈਟਿਕ ਨਸ਼ੇ, ਜਿਨ੍ਹਾਂ ਨੂੰ ਅਸੀਂ ਸਿੰਥੈਟਿਕ ਨਸ਼ੇ ਕਹਿੰਦੇ ਆ। ਜਿਵੇਂ ਮੱਤਾ ਜੀ ਨੇ ਗੱਲ ਕੀਤੀ ਚਿੱਟੇ ਦੀ, ਚਿੱਟਾ ਚੱਲ ਰਿਹਾ ਹੈ, ਸਿਗਨੇਚਰ ਦੇ ਕੈਪਸੂਲ ਚੱਲ ਰਹੇ ਨੇ, ਜਿਹਨੇ ਵੀ ਖਾ ਲਏ ਉਹ ਦੁਨੀਆ ਦੇ ਵਿੱਚੋਂ ਭਰੀ ਜਵਾਨੀ ਦੇ ਵਿੱਚ ਜਾਣਾ ਹੈ। ਬੁੜਾ ਨਹੀਂ ਹੁੰਦਾ ਉਹ, ਸੱਚ ਕਿਹਾ ਇਹਨਾਂ ਨੇ, ਬੁੜਾ ਨਹੀਂ ਹੁੰਦਾ, ਜਵਾਨੀ 'ਚ ਮਰ ਜਾਂਦਾ, ਜਵਾਨੀ ਵੀ ਨਹੀਂ ਮਾਣਦਾ ਉਹ। ਤੇ ਉਹ ਬੱਚੇ ਕਿੱਥੇ ਜਾਂਦੇ ਨੇ? ਮੈਂ ਦੇਖੇ ਨੇ, ਆ ਪਿੱਛੇ ਆਪਣੇ ਬਾਥਰੂਮ ਬਣੇ ਹੋਏ ਸੀ, ਮੈਂ ਬੜੀ ਮੁਸ਼ਕਲ ਦੇ ਨਾਲ ਤਾਲਾ ਲਵਾਇਆ, ਚਾਰ ਵਾਰੀ ਤਾਂ ਤਾਲਾ ਵੀ ਤੋੜਤਾ ਸੀ ਉਹਨਾਂ ਨੇ, ਤੇ ਅੰਦਰ ਵੜਿਆ ਨਹੀਂ ਜਾਂਦਾ ਸੀ, ਉਲਟੀ ਆਉਂਦੀ ਸੀ। ਉਹ ਨਸ਼ਾ ਕਰਨ ਵਾਲੇ ਕਿੱਥੇ ਬੈਠਦੇ ਸੀ? ਉਹ ਬਾਥਰੂਮ 'ਚ। ਮੈਨੂੰ ਨਹੀਂ ਪਤਾ ਸੀਗਾ, ਮੈਂ ਆਪਦੇ ਦੋ ਟੀਚਰਾਂ ਨੂੰ ਨਾਲ ਲੈ ਕੇ ਗਿਆ, ਪੁੱਛਿਆ ਮੈਂ, ਜੀ ਗੰਦ 'ਚ ਕਿਉਂ ਬੈਠੇ ਨੇ? ਕਹਿੰਦੇ ਤੁਹਾਨੂੰ ਨਹੀਂ ਪਤਾ? ਮੈਂ ਨਾ, ਮੈਨੂੰ ਤਾਂ ਪਤਾ ਨਹੀਂ। ਕਹਿੰਦੇ ਨਸ਼ਾ ਗੰਦ 'ਚ ਚੜਦਾ ਇਹਨਾਂ ਨੂੰ, ਨਸ਼ਈ ਇਹ ਗੰਦਗੀ ਭਾਲਦੇ ਨੇ। ਇਸ ਕਰਕੇ ਨਸ਼ਿਆਂ ਤੋਂ ਦੂਰ ਰਹੋ, ਗੰਦਗੀ ਭਰੇ ਜੀਵਨ ਤੋਂ ਦੂਰ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਸਾਰੇ ਰਿਸ਼ਤੇਦਾਰਾਂ ਦਾ ਧਿਆਨ ਰੱਖੋ। ਜੋ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਦਿਓ, ਜੇ ਨਹੀਂ ਸਮਝਦਾ ਉਹ ਤੋਂ ਦੂਰੀ ਬਣਾ ਲਓ, ਉਹ ਤੋਂ ਦੂਰੀ ਬਣਾ ਲਓ, ਹੌਲੀ ਹੌਲੀ ਤੁਸੀਂ ਬਚ ਜਾਓਗੇ। ਜੇ ਉਹਦੇ ਗੱਲਾਂ 'ਚ ਆ ਕੇ ਤੁਸੀਂ ਨਸ਼ਾ ਕਰਨ ਲੱਗ ਗਏ ਤਾਂ ਤੁਹਾਡੀ ਵੀ ਜ਼ਿੰਦਗੀ ਬਰਬਾਦ ਹੈ, ਤੁਹਾਡੇ ਘਰ ਦੀ ਵੀ ਬਰਬਾਦ ਹੈ। ਇਹਨਾਂ ਨੇ ਨਾਟਕ ਦੇ ਵਿੱਚ ਦੱਸਿਆ ਵੀ ਉਸਨੇ ਆਪਣੀ ਮਾਂ ਨੂੰ ਧੱਕਾ ਦੇ ਕੇ ਸਿੱਟਤਾ ਨਸ਼ੇ ਦੀ ਖਾਤਰ, ਉਹ ਮਰ ਗਈ। ਉਹਦੇ ਭੋਗ ਦਾ, ਉਹਦੇ ਸੰਸਕਾਰ ਦਾ ਉਹਨੂੰ ਕੋਈ ਫਿਕਰ ਹੀ ਨਹੀਂ। ਉਹਦਾ ਪਿਓ ਮਰ ਗਿਆ, ਉਹਦੇ ਕੋਈ ਅਸਰ ਨਹੀਂ। ਉਹਦੀ ਭੈਣ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ, ਉਹਦੀ ਵੀ ਅੰਗੂਠੀ ਲਿਆ ਆ। ਉਹਦਾ ਵੀ ਉਹਨੂੰ ਭੈਣ ਨਾਲ ਵੀ ਕੋਈ ਰਿਸ਼ਤਾ ਨਹੀਂ, ਉਹਦਾ ਮਾਂ ਨਾਲ ਵੀ ਕੋਈ ਰਿਸ਼ਤਾ ਨਹੀਂ, ਉਹਦਾ ਪਿਓ ਨਾਲ ਵੀ ਕੋਈ ਰਿਸ਼ਤਾ ਨਹੀਂ। ਜਿਹਦਾ ਮਾਂ ਨਾਲ ਰਿਸ਼ਤਾ ਨਹੀਂ, ਪਿਓ ਨਾਲ ਰਿਸ਼ਤਾ ਨਹੀਂ, ਭੈਣ ਨਾਲ ਰਿਸ਼ਤਾ ਨਹੀਂ, ਉਹਦਾ ਕਿਸੇ ਨਾਲ ਹੋਰ ਕੀ ਰਿਸ਼ਤਾ ਹੋ ਸਕਦਾ ਹੈ? ਕਿਸੇ ਨਾਲ ਕੋਈ ਰਿਸ਼ਤਾ ਨਹੀਂ ਹੋ ਸਕਦਾ। ਫਿਰ ਉਹ 10-10 ਰੁਪਏ ਐਂ ਮੰਗਦਾ ਲੋਕਾਂ ਤੋਂ। ਇੱਥੇ ਵੀ ਦੇਖ ਲਓਗੇ ਤੁਸੀਂ, ਮੰਡੀ 'ਚ ਵੀ ਆਪਣੇ ਵੀ ਫਿਰਦੇ ਨੇ, 10-10 ਰੁਪਏ ਫਿਰਦੇ। ਉਹ ਕਦੇ ਕਹਿੰਦਾ ਮੇਰੀ ਮਾਂ ਬਿਮਾਰ ਹੈ, ਕਦੇ ਕਹਿੰਦਾ ਮੇਰਾ ਜਵਾਕ ਬਿਮਾਰ ਹੈ, ਕਦੇ ਕਹਿੰਦਾ ਮੇਰੀ ਪਿਓ ਬਿਮਾਰ ਹੈ, ਐਂ ਮੰਗਦਾ ਹੈ। ਫਿਰ ਉਹਨਾਂ ਨੂੰ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਬਿਮਾਰ ਬਮੂਰ ਕੋਈ ਨਹੀਂ, ਇਹ ਤਾਂ ਆਪ ਹੀ ਬਿਮਾਰ ਹੈ। ਫਿਰ ਉਹਨੂੰ ਕੋਈ 10 ਰੁਪਏ ਕੀ ਦੁੱਕੀ ਵੀ ਨਹੀਂ ਦਿੰਦਾ ਕੋਈ। ਫਿਰ ਉਹ ਤੜਫ ਤੜਫ ਕੇ ਐਂ ਮਰਦਾ ਹੈ। ਨਸ਼ਾ ਮਿਲਦਾ ਨਹੀਂ ਤੇ ਫਿਰ ਉਹ ਤੜਫ ਤੜਫ ਕੇ ਮਰ ਜਾਂਦਾ ਹੈ ਤੇ ਉਹਦੀ ਜ਼ਿੰਦਗੀ ਇੱਥੇ ਤੱਕ ਸੀਮਿਤ ਹੋ ਜਾਂਦੀ ਹੈ, ਸਿਮਟ ਜਾਂਦੀ ਹੈ ਜ਼ਿੰਦਗੀ ਉਹਦੀ। ਸੋ ਅਸੀਂ ਇਹੋ ਜਿਹੀ ਜ਼ਿੰਦਗੀ ਨਹੀਂ ਜਿਉਣੀ, ਅਸੀਂ ਇੱਕ ਆਪਦੀ ਸਿਹਤਮੰਦ ਜ਼ਿੰਦਗੀ ਜਿਉਣੀ ਹੈ, ਪੜ੍ਹ ਲਿਖ ਕੇ ਬਹੁਤ ਵਧੀਆ ਬਣਨਾ ਹੈ। ਸੋ ਮੈਂ ਫੇਰ ਇੱਕ ਵਾਰ ਫੇਰ ਸਾਡੇ ਮੱਤਾ ਜੀ ਦਾ ਤੇ ਇਹਨਾਂ ਦੇ ਨਾਲ ਜਿਹੜੇ ਵੀਰਜੀਤ ਕੌਰ ਮੈਡਮ ਆਏ ਨੇ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ, ਆਪਣੇ ਸਕੂਲ ਦੇ ਬੱਚਿਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਹਾਨੂੰ ਇੱਕ ਇਹ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇੱਕ ਸੰਦੇਸ਼ ਦਿੱਤਾ ਹੈ। ਤੇ ਮੈਂ ਟੀਚਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ, ਕੋਈ ਆਪਾਂ ਰਲ ਕੇ ਇਹਨਾਂ ਦੀ ਕੋਈ ਮਦਦ ਕਰ ਦਈਏ ਥੋੜੀ ਬਹੁਤੀ, ਕੋਈ ਇਹਨਾਂ ਨੂੰ ਚਲੋ ਹੱਲਾਸ਼ੇਰੀ, ਇਹਨਾਂ ਦਾ ਵੀ ਕਿਰਾਇਆ ਭਾੜਾ ਲੱਗਦਾ, ਜਾਂਦੇ ਆਉਂਦੇ ਨੇ, ਇੰਨਾ ਸੋਹਣਾ ਸੰਦੇਸ਼ ਦਿੰਦੇ ਆ, ਤਾਂ ਆਪਾਂ ਉਹ ਵੀ ਆਪਣੇ ਵੱਲੋਂ ਕਰ ਦਈਏ। ਤਾਂ ਆਪਾਂ ਇੱਕ ਇਕੱਠੇ ਹੀ ਦੇ ਦਿੰਦੇ ਹਾਂ ਮੇਰਾ ਖਿਆਲ, ਤਾਂ ਆਪਾਂ ਕਰ ਲਾਂਗੇ। ਠੀਕ ਹੈ ਜੀ, ਠੀਕ ਹੋ ਜੀ ਸਾਰੇ? ਤੇ ਹੁਣ ਨੀਰਜ ਸਰ।